ਐਂਬੂਲੈਂਸ ਚਾਲਕਾਂ ਨੂੰ ਉਹ ਭਾਵੇਂ ਡਰਾਈਵਰ ਆ ਭਾਵੇਂ ਮਾਲਕ ਆ ਉਹਨਾਂ ਨੂੰ ਵੱਡੇ ਵੱਡੇ ਹੋਟਲਾਂ ਦੇ ਵਿੱਚ ਭਲਾ ਕੇ ਪਾਰਟੀਆਂ ਕੀਤੀਆਂ ਜਾਂਦੇ ਹਨ ਮੈਂ ਸਬੂਤਾਂ ਦੇ ਆਧਾਰ ਤੇ ਬੋਲ ਰਿਹਾ ਜੀ ਤਾਂ ਤੁਹਾਨੂੰ ਸਿਰਫ ਐਂਟਰੀ 5000 ਰੁਪਏ ਮਿਲੇਗੀ ਤੁਸੀਂ ਮਰੀਜ਼ ਸਿਰਫ ਸਾਡੇ ਹਸਪਤਾਲ ਦੇ ਵਿੱਚ ਡ੍ਰੌਪ ਕਰਨਾ ਹੈ ਛੱਡਣਾ ਤੇ ਤੁਹਾਨੂੰ 5000 ਰੁਪਏ ਉਸੇ ਟਾਈਮ ਹੀ ਉਸ ਤੋਂ ਬਾਅਦ ਜਦੋਂ ਪੇਸ਼ੈਂਟ ਨੂੰ ਛੁੱਟੀ ਹੁੰਦੀ ਹੈ ਪੇਸ਼ੈਂਟ ਡਿਸਚਾਰਜ ਹੁੰਦਾ ਹੈ ਤੁਹਾਨੂੰ 20% ਤੋਂ ਲਾ ਕੇ 30% ਤੱਕ ਕਮਿਸ਼ਨ ਦਿੱਤਾ ਜਾਂਦਾ ਹੈ ਦੋਸਤੋ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਅਹਿਮ ਜ਼ਰੂਰੀ ਜਾਣਕਾਰੀ ਸਾਂਝੀ ਕਰ ਰਿਹਾ ਹਾਂ ਜੋ ਤੁਹਾਡੀ ਜ਼ਿੰਦਗੀ ਨਾਲ ਜੁੜੀ ਹੈ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਨਾਲ ਜੁੜੀ ਹੈ ਤੁਹਾਡੇ ਪਰਿਵਾਰ ਦੀ ਜ਼ਿੰਦਗੀ ਨਾਲ ਜੁੜੀ ਹੈ ਕਿਰਪਾ ਕਰਕੇ ਵੀਡੀਓ ਨੂੰ ਪੂਰੀ ਸੁਣਿਓ ਅਤੇ ਸਾਂਝੀ ਵੀ ਜਰੂਰ ਕਰੋ ਤਾਂ ਜੋ ਹਰ ਇੱਕ ਪੰਜਾਬ ਦੇ ਵਸਿੰਦੇ ਤੱਕਰ ਪਹੁੰਚ ਜਾਵੇ ਗੱਲ ਹੈ ਤੁਹਾਡੀਆਂ ਸਿਹਤ ਸਹੂਲਤਾਂ ਨਾਲ ਖਲਵਾੜ ਹੋ ਰਿਹਾ ਹੈ ਉਸ ਦੇ ਉੱਪਰ ਗੱਲ ਕਰਦੇ ਹਾਂ ਇਹ ਵੀ ਪੰਜਾਬ ਦਾ ਇੱਕ ਬਹੁਤ ਵੱਡਾ ਮੁੱਦਾ ਹੈ ਪੰਜਾਬ ਦੇ ਹਰ ਇੱਕ ਮੁੱਦੇ ਤੇ ਬੋਲਦਿਆਂ ਬੜੇ ਲੰਮੇ ਜੇ ਤੂੰ ਸੋਚ ਰਹੇ ਸੀ ਕਿ ਇਸ ਮੁੱਦੇ ਉੱਪਰ ਵੀ ਗੱਲ ਕੀਤੀ ਜਾਵੇ ਪਰ ਕੁਛ ਮਜਬੂਰ ਕਾਰਨ ਨਹੀਂ ਬੋਲ ਸਕੀ ਤੁਹਾਡੇ ਮਰੀਜ਼ਾਂ ਦੀ ਤਸਕਰੀ ਹੋ ਰਹੀ ਹੈ ਤੁਹਾਨੂੰ ਪਤਾ ਹੈ ਕਿਸ ਤਰੀਕੇ ਨਾਲ ਤੁਹਾਡੇ ਮਰੀਜ਼ਾਂ ਨੂੰ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਵੇਚਿਆ ਜਾਂਦਾ ਤੇ ਕਮਿਸ਼ਨ ਪ੍ਰਾਪਤ ਕੀਤਾ ਜਾਂਦਾ। ਤੁਹਾਡੇ ਮਰੀਜ਼ਾਂ ਨੂੰ ਆਪਣੇ ਹਸਪਤਾਲਾਂ ਦੇ ਵਿੱਚ ਬੁਲਾਉਣ ਲਈ ਐਂਬੂਲੈਂਸ ਚਾਲਕਾਂ ਨੂੰ ਉਹ ਭਾਵੇਂ ਡਰਾਈਵਰ ਆ ਭਾਵੇਂ ਮਾਲਕ ਆ ਉਹਨਾਂ ਨੂੰ ਵੱਡੇ ਵੱਡੇ ਹੋਟਲਾਂ ਦੇ ਵਿੱਚ ਬੁਲਾ ਕੇ ਪਾਰਟੀਆਂ ਕੀਤੀਆਂ ਜਾਂਦੀਆਂ ਹਨ। ਭਾਵੇਂ ਉਹ ਹਾਂਡੀ ਹੋਵੇ ਭਾਵੇਂ ਉਹ ਹੈਵਨ ਹੋਵੇ ਜਾਂ ਫਿਰ ਸਾਡੇ ਬਠਿੰਡੇ ਦਾ ਬਹੁਤ ਹੀ ਮਸ਼ਹੂਰ ਹੋਟਲ ਵਾਈਆ ਫੋਰਟ ਉਹ ਹੋਵੇ ਉੱਥੇ ਬਲਾ ਕੇ ਚੰਗੀਆਂ-ਚੰਗੀਆਂ ਸ਼ਰਾਬਾਂ ਅਤੇ ਨਾਲ ਖਵਾਬ ਦਾ ਵੀ ਸੇਵਨ ਕੀਤਾ ਜਾਂਦਾ ਹੈ ਭੰਗੜੇ ਪਾਏ ਜਾਂਦੇ ਹਨ ਉਸ ਤੋਂ ਬਾਅਦ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਜੇ ਤੁਸੀਂ ਮਰੀਜ਼ ਸਾਡੇ ਹਸਪਤਾਲ ਦੇ ਵਿੱਚ ਛੱਡੋਗੇ ਤਾਂ ਤੁਹਾਨੂੰ ਸਿਰਫ ਐਂਟਰੀ 5000 ਰੁਪਏ ਮਿਲੇਗੀ ਤੁਸੀਂ ਮਰੀਜ਼ ਸਿਰਫ ਸਾਡੇ ਹਸਪਤਾਲ ਦੇ ਵਿੱਚ ਡ੍ਰੌਪ ਕਰਨਾ ਹੈ ਛੱਟਣਾ ਤੇ ਤੁਹਾਨੂੰ 5000 ਰੁਪਏ ਉਸੇ ਟਾਈਮ ਹੀ ਮਿਲ ਜਾਵੇਗਾ ਉਸ ਤੋਂ ਬਾਅਦ ਜਦੋਂ ਪੇਸ਼ੈਂਟ ਨੂੰ ਛੁੱਟੀ ਹੁੰਦੀ ਹੈ ਪੇਸ਼ੈਂਟ ਡਿਸਚਾਰਜ ਹੁੰਦਾ ਹੈ ਤੁਹਾਨੂੰ 20% ਤੋਂ ਲਾ ਕੇ 30% ਤੱਕਰ ਕਮਿਸ਼ਨ ਦਿੱਤਾ ਜਾਂਦਾ ਹੈ ਇਹ ਮੈਂ ਚਿੱਠੀ ਲਿਖ ਰਿਹਾ ਭਗਵੰਤ ਮਾਨ ਨੂੰ ਤੁਸੀਂ ਗੱਲ ਕਰਦੇ ਹੋ ਸਾਡੀਆਂ ਸੇਹ ਸੂਰਤਾਂ ਦੀ ਕਿ ਸੇਹ ਸੂਸੇਤ ਸੂਰਤਾਂ ਕਿੱਥੇ ਮਿਲ ਰਹੀਆਂ ਹਨ ਜਿਹੜਾ ਲਾਜ ਪ੍ਰਾਈਵੇਟ ਸੈਕਟਰ ਦੇ ਵਿੱਚ ਆ ਕੇ ਵੀ 50000 ਦੇ ਵਿੱਚ ਹੋਣਾ ਹੈ ਕਮਿਸ਼ਨ ਜੋੜ ਕੇ ਉਸ ਨੂੰ ਲੱਖ ਰੁਪਏ ਤੱਕ ਰਪਜਾਇਆ ਜਾਂਦਾ ਕਿਉਂਕਿ 30% ਵਿੱਚੋਂ ਕਮਿਸ਼ਨ ਦੇਣਾ ਹੁੰਦਾ ਤੇ 20% ਆਪ ਤਾਂ ਹੋਰ ਵੱਧ ਲਾ ਲੈਂਦੇ ਆ ਉਹ ਇਹ ਆ ਸਾਡੇ ਪੰਜਾਬ ਦੀਆਂ ਸਿਹਤ ਸਹੂਲਤਾਂ ਮੈਂ ਸਬੂਤਾਂ ਦੇ ਆਧਾਰ ਤੇ ਬੋਲ ਰਿਹਾ ਜੀ ਮੇਰੇ ਕੋਲੇ ਸਬੂਤ ਹਨ ਹੋ ਸਕਦਾ ਹੈ ਸਾਰੇ ਡਾਕਟਰ ਇਕੱਠੇ ਹੋ ਕੇ ਜਾਂ ਕੋਈ ਹੋਰ ਜੋ ਤਸਕਰੀ ਕਰਦੇ ਹਨ ਮੇਰੇ ਖਿਲਾਫ ਕੋਈ ਕਾਰਵਾਈ ਵੀ ਕਰਾ ਦੇਣ ਕੀ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ ਮੈਂ ਕਦਾਂ ਬੁਲੇਸਾਂ ਚਲਾਉਣਾ ਹੈ ਐਂਬੂਲੈਂਸ ਦੇ ਵਿੱਚ ਕਿੰਨੇ ਵਾਰ ਚਿੱਟਾ ਫੜਿਆ ਗਿਆ ਕਿੰਨੇ ਵਾਰ ਭੁੱਕੀ ਫੜੀ ਗਈ ਪਰ ਇਹਨਾਂ ਦੀ ਇਨਕੁਆਰੀ ਕਿਉਂ ਨਹੀਂ ਹੁੰਦੀ ਗੱਡੀ ਲੋਕ ਉਦੋਂ ਵੇਚਦੇ ਖਾਤ ਕਵਾੜਗੇ ਨੂੰ ਜਦੋਂ ਉਸ ਦੀ ਮਿਆਦ ਖਤਮ ਹੋ ਜਾਂਦੀ ਹੈ ਜਾਂ ਗੱਡੀ ਖਤਮ ਹੋ ਜਾਂਦੀ ਹੈ ਚੱਲਣ ਯੋਗ ਨਹੀਂ ਹੁੰਦੀ ਉਹ ਕਵਾੜ ਦੇ ਵਿੱਚੋਂ ਵਾਪਸ ਆ ਕੇ ਗੱਡੀ ਐਂਬੂਲੈਂਸ ਬਣ ਜਾਂਦੀ ਹੈ ਜਿਨ੍ਹਾਂ ਕੋਲ ਪ੍ਰੋਪਰ ਕਾਗਜ਼ਾਤ ਵੀ ਨਹੀਂ ਹੈਗੇ ਬਹੁਤ ਵਾਰ ਚਿੱਠੀਆਂ ਲਿਖ ਚੁੱਕੇ ਆ ਬਹੁਤ ਵਾਰ ਸਬੰਧਤ ਅਧਿਕਾਰੀਆਂ ਨਾਲ ਗੱਲਬਾਤ ਕਰ ਚੁੱਕੇ ਆ ਕਿ ਯਾਰ ਇਸ ਚੀਜ਼ ਦਾ ਹੱਲ ਕਰੋ ਇਹ ਸਾਡੇ ਪੰਜਾਬ ਦਾ ਇੱਕ ਬਹੁਤ ਵੱਡਾ ਮੁੱਦਾ ਹੈ ਪਿੰਡਾਂ ਦੇ ਵਿੱਚ ਮੈਡੀਕਲ ਸਟੋਰ ਖੋਲ ਰੱਖੇ ਆ ਕਦੇ ਸਾਡੇ ਡਰੱਗ ਇਨਸਪੈਕਟਰ ਨੇ ਜਾ ਕੇ ਛਾਪਾ ਮਾਰੇ ਕੀ ਉੱਥੇ ਫਾਰਮਾਸਿਸਟ ਅਵੇਲੇਬਲ ਹੈ ਜਾਂ ਨਹੀਂ ਹੈ ਕਿਸ ਦਿਨਾਂ ਤੇ ਚੱਲ ਰਿਹਾ ਹੈ ਫਾਰਮਾਸਿਸਟ ਕਿਤੇ ਨੌਕਰੀ ਕਰ ਰਿਹਾ ਤੇ ਉਸ ਦਾ ਜੋ ਲਾਇਸੈਂਸ ਹੈ ਸਰਟੀਫਿਕੇਟ ਹੈ ਉਹ ਠੇਕੇ ਦੇ ਦੇ ਕੇ ਮੈਡੀਕਲ ਸਟੋਰ ਬਣਾਏ ਜਾਂਦੇ ਹੈ ਉਹ ਮੈਡੀਕਲ ਸਟੋਰਾਂ ਦੇ ਉੱਪਰ ਇੱਕ ਅਨਕਵਾਲੀਫਾਈ ਬੰਦਾ ਜਿਸ ਨੂੰ ਕੋਈ ਤਜਰਬਾ ਨਹੀਂ ਆ ਉਹ ਬੈਠ ਕੇ ਸਿਰਫ ਤੇ ਸਿਰਫ ਨਸ਼ਾ ਵੇਚਦਾ ਹੈ ਬਹੁਤਾਂ ਲੋਕਾਂ ਨੇ ਆਪਣਾ ਬ੍ਰਾਂਡ ਚਾਰ ਕਰਾਰ ਕੇ ਹੈ ਡੱਬਲੀ ਸਾਈਡ ਤੋਂ ਲਿਆ ਕੇ ਗੋਲੀਆਂ ਆਪਣਾ ਕੈਪਸੂਲ ਲਿਆ ਕੇ ਲੋਕਾਂ ਨੂੰ ਨਸ਼ੇ ਦੇ ਤੇ ਵੇਚੀ ਜਾਂਦੇ ਐ ਕਿਹੜੇ ਪਿੰਡ ਦੇ ਵਿੱਚ ਜਾ ਕੇ ਤੁਸੀਂ ਛਾਪਾ ਮਾਰਿਆ ਤੁਹਾਡੇ ਕਦੇ ਸੀਐਮਓ ਨੇ ਕਦੇ ਐਸਐਮਓ ਨੇ ਕਦੇ ਸੀਤੂ ਉੱਤੇ ਗੱਲਬਾਤ ਕੀਤੀ ਹੈ ਲੋਕਾਂ ਨਾਲ ਕਿ ਤੁਹਾਡੇ ਪਿੰਡਾਂ ਦੇ ਵਿੱਚ ਸਿਹਤ ਸੂਰਤਾਂ ਤੁਹਾਨੂੰ ਸਹੀ ਮਿਲ ਰਹੀਆਂ ਜਾਂ ਨਹੀਂ ਮਿਲ ਰਹੀਆਂ ਪਿੰਡਾਂ ਦੇ ਵਿੱਚ ਕਦੇ ਸਰਕਾਰੀ ਕੈਂਪ ਲਗਵਾਏ ਐ ਜੱਚਾ ਬੱਚਾ ਦੇ ਛੱਡਣ ਵਾਸਤੇ ਐਂਬੂਲੈਂਸਾਂ ਤੁਸੀਂ ਅਨਾਂ ਠੇਕੇ ਤੇ ਹਾਇਰ ਕੀਤੀਆਂ ਹੋਈਆਂ ਸੀ ਜਿਹੜਾ ਠੇਕਾ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਕੋਈ ਐਂਬੂਲੈਂਸ ਨਹੀਂ ਤੇ ਕਾਰਾਂ ਪਵਾ ਕੇ ਉਸ ਦੇ ਵਿੱਚ ਤੁਸੀਂ ਮਰੀਜ਼ਾਂ ਨੂੰ ਘਰੋਂ ਛੱਡ ਰਹੇ ਹੋ ਕੀ ਇਹ ਸੇਤ ਨਾ ਖਲਵਾੜਨੀ ਹੈ ਕਦੋਂ ਜਵਾਬ ਦਿਓਗੇ ਇਸ ਗੱਲ ਦਾ ਜੇ ਤੁਹਾਡੇ ਕੋਲ ਸਬੂਤ ਨਹੀਂ ਤਾਂ ਮੈਂ ਦੰਨਾ ਹੈ ਆਈਐਮਐਨ ਨੂੰ ਵੀ ਬੇਨਤੀ ਹੈ ਕਿ ਬਹੁਤੇ ਹਸਪਤਾਲ ਬਿਨਾਂ ਡਾਕਟਰਾਂ ਤੋਂ ਚੱਲ ਰਹੇ ਐ ਬਿਨਾਂ ਡਾਕਟਰ ਤੋਂ ਮਤਲਬ ਹਸਪਤਾਲ ਬਣਾਇਆ ਜਾਂਦਾ ਤੁਸੀਂ ਵਿਜੀਟਰੀ ਡਾਕਟਰ ਬੁਲਾਏ ਜਾਂਦੇ ਐ ਕੀ ਇਹ ਕਿਸੇ ਦੀ ਸਿਹਤ ਨਾਲ ਖਿਲਵਾੜ ਨਹੀਂ ਐ ਮਰੀਜ਼ ਜੇ ਨਿਰੋਤਾ ਹੁੰਦਾ ਤੇ ਜਾ ਕੇ ਜਨਰਲ ਸਰਜਰੀ ਕਲ ਦੇ ਵਿੱਚ ਪਾ ਦਿੰਦੇ ਹੋ ਸਿਰਪੇ ਸਿਰ ਕਮਿਸ਼ਨ ਦੇ ਖਾਤਰ ਇਹ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਐ ਪੱਤਰਕਾਰਾਂ ਤੇ ਜ਼ਰੂਰ ਬੋਲ ਦਿੰਦੇ ਹੋ ਕਦੇ ਸਾਡੀਆਂ ਸਿਹਤ ਸੁਵਿਧਾ ਦੇ ਹੱਕ ਦੇ ਵਿੱਚ ਵੀ ਬੋਲੋ ਸਰਕਾਰੀ ਹਸਪਤਾਲਾਂ ਦੇ ਵਿੱਚ ਕਿਹੜੇ ਡਾਕਟਰ ਤੁਹਾਡੇ ਛੋਟੇ ਹਸਪਤਾਲਾਂ ਦੇ ਡਾਕਟਰ ਤਾਂ ਹੋਣੇ ਕਿੱਥੋਂ ਆ ਵੱਡੇ ਹਸਪਤਾਲ ਜੋ ਜ਼ਿਲ੍ਹੇ ਦਾ ਹਸਪਤਾਲ ਹੈ ਉਹਦੇ ਵਿੱਚ ਨਿਊਰੋ ਸਰਜਨ ਨਹੀਂ ਹੈ ਪਲਾਸਟਿਕ ਸਰਜਨ ਨਹੀਂ ਹੈ ਕਾਰਡੀਓਲੋਜਿਸਟ ਨਹੀਂ ਹੈ ਉੱਤੇ ਸਿਰਫ ਇੱਕ ਡਾ ਬਣਾਇਆ ਗਿਆ ਕਿ ਇੱਥੇ ਮਰੀਜ਼ ਇੱਕ ਵਾਰੀ ਆਵੇ ਤਾਂ ਉਸ ਨੂੰ ਨਾਲ ਦੀ ਨਾਲ ਅਸੀਂ ਬਾਹਰ ਕਿਸੇ ਪ੍ਰਾਈਵੇਟ ਸੈਕਟਰ ਦੇ ਵਿੱਚ ਭੇਜ ਦਾਂਗੇ ਕਿਉਂਕਿ ਉੱਥੇ ਫੈਸਿਲਿਟੀ ਨਹੀਂ ਹੈ। ਗੋਡਿਆਂ ਦੀ ਜੋ ਤਸਕਰੀ ਹੋ ਰਹੀ ਸੀ ਸਰਕਾਰੀ ਹਸਪਤਾਲ ਦੇ ਵਿੱਚ ਉਸ ਦਾ ਸਾਡੇ ਪੱਤਰਕਾਰ ਨੇ ਜਵਾਬ ਮੰਗਿਆ ਤਾਂ ਉਸ ਦੇ ਉੱਪਰ ਪਰਚਾ ਦੇ ਦਿੱਤਾ ਗਿਆ। ਕਿਉਂ ਭਈ? ਇਹ ਗੱਲਾਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ? ਇਸ ਗੱਲ ਦਾ ਜਵਾਬ ਦਿਓ। ਸੋਮਵਾਰ ਦੁਬਾਰਾ ਫੇਰ ਬੇਨਤੀ ਕਰਦਾ ਹਾਂ ਕਿ ਹਰ ਇੱਕ ਜੀ ਦੀ ਜਾਂਚ ਹੋਣੀ ਚਾਹੀਦੀ ਹੈ। ਜਿੱਥੇ-ਜਿੱਥੇ ਪਾਰਟੀਆਂ ਡਰਾਮੇ ਵਾਦੀਆਂ ਹੋ ਰੀਆਂ ਨੇ ਉਹਨਾਂ ਨੂੰ ਰੋਕਿਆ ਜਾਵੇ ਮਰੀਜ਼ ਲੋਕ ਪਾਵਨਕ ਨੂੰ ਵੀ ਬੇਨਤੀ ਕਰਦੇ ਆ ਕਿ ਆਪਣਾ ਮਰੀਜ਼ ਜੇ ਤੁਸੀਂ ਲੈ ਕੇ ਜਾਣਾ ਹੁੰਦਾ ਤੁਸੀਂ ਪਹਿਲਾਂ ਪੁੱਛਿਆ ਕਰੋ ਵੀ ਉੱਥੇ ਡਾਕਟਰ ਹੈ ਸੰਬੰਧਿਤ ਜਿਹੜੀ ਸਾਨੂੰ ਬਿਮਾਰੀ ਦੀ ਲੋੜ ਹੈ ਉਸ ਦਾ ਇਲਾਜ ਕਰਨ ਲਈ ਜਾਂ ਨਹੀਂ ਹੈ ਜਾਂ ਫਿਰ ਉਸ ਤੋਂ ਪੁੱਛਿਆ ਜਾਵੇ ਕਿ ਤੁਸੀਂ ਸਾਡੇ ਤੋਂ ਕਿੰਨੇ ਪੈਸੇ ਲਓਂਗੇ ਸਾਡੇ ਬਠਿੰਡੇ ਦੇ ਵਿੱਚ ਐਡਾ ਵੱਡਾ ਐਮਜੱਸ ਹਸਪਤਾਲ ਹੈ ਜਿੱਥੇ ਹਰ ਤਰ੍ਹਾਂ ਦੀ ਸਹੂਲਤ ਮਿਲਦੀ ਹੈ ਸਾਨੂੰ ਪਰ ਫਿਰ ਵੀ ਉਥੋਂ ਮਰੀਜ਼ ਚੱਕ ਜਾ ਕੇ ਪ੍ਰਾਈਵੇਟ ਸੈਕਟਰਾਂ ਦੇ ਵਿੱਚ ਛੱਡ ਦਿੱਤੇ ਜਾਂਦੇ ਐ ਲੋਕਾਂ ਨੂੰ ਮਿਸਗਾਈਡ ਕੀਤਾ ਜਾਂਦਾ ਐ ਐਮਜ ਦੇ ਗੇਟ ਤੇ ਜਾ ਕੇ ਦੇਖੋ 25-30 ਸਕੂਟਰ ਵਾਲੇ ਖੜੇ ਆ ਉੱਥੇ ਜਿਹੜੇ ਉਥੋਂ ਮਰੀਜ਼ਾਂ ਨੂੰ ਪਰਵਾ ਕੇ ਬਾਹਰ ਜਾ ਕੇ ਦਵਾਈਆਂ ਦੀ ਸਪਲਾਈ ਕਰਾਉਂਦੇ ਐ ਬਾਹਰ ਡਾਕਟਰਾਂ ਨਾਲ ਦੱਸ ਦੇ ਕਿ ਕਿਹੜਾ ਡਾਕਟਰ ਤੁਹਾਡਾ ਇਹ ਇਲਾਜ ਕਰੇਗਾ ਤੇ ਕਿੰਨੇ ਪੈਸਿਆਂ ਚ ਕਰੇਗਾ ਆਸ਼ੀਮਾਨ ਕਾਰਡ ਬਹੁਤ ਹਸਪਤਾਲਾਂ ਚ ਨਹੀਂ ਚੱਲ ਰਿਹਾ ਉਸ ਦਾ ਕਾਰਨ ਦੱਸੋ ਕੀ ਸਾਡੀਆਂ ਇਹ ਸਿਹਤ ਸੁਰਤਾ ਹੈ ਅਸੀਂ ਮੰਗ ਕਰਦੇ ਹਾਂ ਕਿ ਹਰ ਇੱਕ ਚੀਜ਼ ਦੀ ਜਾਂਚ ਹੋਵੇ ਪਿੰਡਾਂ ਦੇ ਵਿੱਚ ਇਵਨ ਕਿ ਸ਼ਹਿਰਾਂ ਦੇ ਵਿੱਚ ਵੀ ਬਹੁਤ ਕਸਬਿਆਂ ਦੇ ਵਿੱਚ ਮੈਡੀਕਲ ਸਟੋਰ ਖੁੱਲ੍ਹੇ ਆ ਜਿਨ੍ਹਾਂ ਦੇ ਸਿਰਫ ਤੇ ਸਿਰਫ ਨਸ਼ੇ ਦੀ ਸਪਲਾਈ ਹੁੰਦੀ ਹੈ ਕਿਉਂਕਿ ਉਹਨਾਂ ਕੋਲੇ ਕੋਈ ਵੀ ਕੁਆਲੀਫਾਈ ਫਾਰਮਾਸਿਸਟ ਨਹੀਂ ਹੈ ਕਿਹੜੀ ਕਿਹੜੀ ਚੀਜ਼ ਤੇ ਬੋਲਾਂਗੇ ਸੋ ਪੰਜਾਬ ਦੇ ਲੋਕੋ ਜਾਗੋ ਜਿਹੜੇ ਬੰਦੇ ਪੰਜਾਬ ਦੇ ਮੁੱਦੇ ਬੋਲਦੇ ਆ ਪੰਜਾਬ ਦੇ ਮੁੱਦੇ ਚਾਹਦੇ ਆ ਤੁਹਾਡੀ ਜਿੰਦਗੀ ਨਾਲ ਖਲਵਾੜ ਹੋ ਰਿਹਾ ਉਹਦੇ ਮੁੱਦਿਆਂ ਤੇ ਬੋਲਦੇ ਉਹਨਾਂ ਦਾ ਸਾਥ ਦਿਆ ਕਰੋ ਆਓ ਮਿਲ ਕੇ ਆਪਾਂ ਲੜਾਈ ਲੜਗੇ